ਹਾਂਜੀ, ਅੱਜ ਫਿਰ ਕਿਹੜੀ ਚੀਜ਼ ਦੀ ਤਿਆਰੀ ਲੱਗੀ ਹੋਣ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆਸ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, YouTube family ਵਾਲੇ, ਤੇ ਆਪਾਂ ਵੀ ਬਿਲਕੁਲ ਠੀਕ ਆ, ਹਨਾ। ਤੇ ਅੱਜ ਕੁਝ ਨਵਾਂ ਲੱਗੇ ਆ ਟਰਾਈ ਕਰਨ ਫੇਰ, ਤੇ ਪੁੱਛਦੇ ਆ ਇਹਨਾਂ ਨਾਲ, ਗੱਲਬਾਤ ਕਰਦੇ ਆ।
ਅੱਜ ਅਸੀਂ ਉਹ ਚੀਜ਼ ਬਣਾਉਣ ਲੱਗੇ ਆ ਜਿਹੜੀ ਹਰ ਇੱਕ ਵੀ ਮਤਲਬ ਸਮੋਸੇ ਹੋਏ, ਪਕੌੜੇ ਹੋਏ, ਹਨਾ, ਤੇ ਜਿੱਦਾਂ ਵੇਸਣ ਵਾਲੀ ਰੋਟੀ ਹੋਵੇ, ਉਹਨਾਂ ਵੀ ਖਾਧੀ ਜਾਂਦੀ ਆ।
ਮਤਲਬ ਕਿ ਜਿੱਦਾਂ ਉਹ ਉਦਾਂ ਬਾਜ਼ਾਰੋਂ ਲਈਦੀ ਆ, ਹਾਂ, ਨਾਲ ਮਿਲਦੀ ਆ ਤੇ ਉਹ ਘੱਟ ਮਿਲਦੀ ਆ। ਆਪਾਂ ਲੱਗੇ ਆ ਹੋਮਮੇਡ ਬਣਾਉਣ, ਹਨਾ।
ਉਹ ਵੀ ਜ਼ਿਆਦਾ।
ਤੇ ਉਹ ਵੀ ਜ਼ਿਆਦਾ, ਜਿੰਨੀ ਜਿੰਨੀ ਮਰਜ਼ੀ ਖਾਓ, ਪਰ ਬਹੁਤੀ ਨਹੀਂ ਖਾਣੀ ਚਾਹੀਦੀ। ਚੱਲ ਦੱਸ ਵੀ ਦਈਏ ਹੁਣ ਕਿਹੜੀ ਚੀਜ਼ ਆ। ਅਸੀਂ ਲੱਗੇ ਆ ਜੀ ਬਣਾਉਣ
ਇਮਲੀ ਦੀ ਚਟਨੀ।
ਇਹ ਆ ਜੀ ਸਾਰੇ ਇਨਗਰੀਡੀਐਂਟਸ ਜਿਹੜੇ ਚਟਨੀ ਦੇ ਵਿੱਚ ਪੈਣੇ, ਹਨਾ ਮੰਮੀ?
ਹਾਂਜੀ।
ਤੇ ਇਹ ਵਾਲੀ ਚਟਨੀ ਨਾ ਮੰਮੀ ਬਹੁਤ ਹੀ ਵਧੀਆ ਬਣਾਉਂਦੇ ਆ, ਮਤਲਬ ਬੜੀ ਸਵਾਦ ਹੁੰਦੀ ਆ। ਜਿਹੜੀ ਚਾਟ ਹੁੰਦੀ ਨਾ ਚਾਟ, ਉਹਦੇ ਉੱਪਰ ਪੈਂਦੀ ਹਨਾ, ਉਹੀ ਹੈ ਨਾ ਮੰਮੀ, ਉਹਦੇ ਵਿੱਚ ਹੀ ਪੈਂਦੀ?
ਇਹ ਉਹ ਅਸੀਂ ਬਣਾਇਆ ਸੀ ਨਾ ਦਹੀਂ ਭੱਲੇ, ਹਾਂ, ਉਹਦੇ ਵਿੱਚ ਵੀ ਇਹ ਬਣਾਈ ਸੀ, ਪਰ ਉਦੋਂ ਬਸ ਉੱਤੇ ਪਾ ਕੇ ਦੱਸੀ, ਬਣਾਉਣੀ ਨਹੀਂ ਦੱਸੀ।
ਟਿੱਕੀ ਚਾਟ ਜਿਹੜੀ।
ਤੇ ਮੰਮੀ ਜੀ ਆਜੋ, ਨਾਲੇ ਇੱਕ ਹੋਰ ਚੀਜ਼ ਸ਼ੇਅਰ ਕਰਦੇ ਆ, ਮੇਰੇ ਮਨ ਵਿੱਚ, ਦਿਮਾਗ ਵਿੱਚ ਆ ਗਈ ਆ, ਤੇ ਉਹ ਅੱਗੇ ਦੱਸਦੇ ਆ। ਪਹਿਲਾਂ ਤੁਸੀਂ ਚਟਨੀ ਬਣਾਉਣੀ ਦੱਸੋ।
ਆਹ ਇਮਲੀ ਭੇਂਤੀ ਸੀਗੀ, ਆਪਣੇ ਹਿਸਾਬ ਨਾਲ ਤੁਸੀਂ ਭੇ ਲਿਓ ਜਿੰਨੀ ਕੁ ਤੁਸੀਂ ਬਣਾਉਣੀ ਹੋਵੇ, ਹਨਾ।
ਇਹ ਕਿੰਨੀ ਆ?
ਇਹ ਆਉਂਦਾ ਨਾ 20 ਕੁ ਰੁਪਏ ਦਾ ਪੈਕਟ ਜਿਹਾ।
ਹਾਂਜੀ।
ਉਹ ਆ।
ਅੱਛਾ ਅੱਛਾ, ਠੀਕ ਠੀਕ ਆ। ਤੇ ਇਹਨੂੰ ਕਿੰਨਾ ਚਿਰ ਭਿਉਂ ਕੇ ਰੱਖਣਾ ਜੇ?
ਇਹਨੂੰ ਅੱਧਾ ਕੁ ਘੰਟਾ ਭਿਉਂਤਾ ਸੀ ਮੈਂ।
ਹਾਂਜੀ।
ਤੇ ਹੁਣ ਇਹਨੂੰ ਏਦਾਂ ਛਾਣ ਲਾਂਗੇ ਛਾਨਣੀ ਨਾਲ।
ਲਓ ਜੀ।
ਤੇ ਇਹ ਖਾਸ ਕਰ ਜ਼ਿਆਦਾ ਉਦੋਂ ਵਰਤੀ ਜਾਂਦੀ ਹੈ ਜਦੋਂ ਖਾਸ ਮਹਿਮਾਨ ਆਏ ਹੋਣ।
ਹੈਂ?
ਹਨਾ?
ਆਮ ਮਹਿਮਾਨਾਂ ਵਾਸਤੇ ਨਹੀਂ?
ਨਹੀਂ, ਖਾਸ ਮਹਿਮਾਨ
ਖਾਸ ਵਾਸਤੇ।
ਇਹ ਖਾਸ ਵਾਸਤੇ ਕੱਢੀ ਜਾਂਦੀ ਫਿਰ, ਹੈਂ?
ਉਦੋਂ ਹੀ ਜ਼ਿਆਦਾ ਖਾਂਦੇ ਆ।
ਅਮਨ।
ਸਮੋਸੇ ਵਗੈਰਾ ਉਦੋਂ ਲਿਆਉਂਦੇ ਜ਼ਿਆਦਾ।
ਤੇਰੇ ਕਹਿਣ ਦਾ ਮਤਲਬ ਇਹ ਆ ਕਿ ਇਹ ਮਹਿਮਾਨਾਂ ਵਾਸਤੇ ਆ, ਘਰ ਦੇ ਮੈਂਬਰਾਂ ਵਾਸਤੇ ਨਹੀਂ?
ਨਹੀਂ ਨਹੀਂ, ਘਰ ਦੇ ਮੈਂਬਰਾਂ ਵਾਸਤੇ ਆ ਕਿ ਮਹਿਮਾਨਾਂ ਨੂੰ ਕਿਹੜੇ ਸਿੰਗ ਲੱਗੇ ਹੁੰਦੇ ਆ।
ਨਹੀਂ, ਸਭ ਤੋਂ ਪਹਿਲਾਂ ਘਰ ਦੇ ਖਾਣ ਤੇ ਫੇਰ ਹੀ ਅਗਲੇ ਦਵਾਂਗੇ ਟੇਸਟ ਕਰਕੇ।
ਹਾਂ, ਬਿਲਕੁਲ ਠੀਕ ਗੱਲ ਕੀਤੀ ਆ। ਜਿੱਦਾਂ ਹੁਣ ਰਿਵਿਊ ਫੇਰ ਹੀ ਦਵਾਂਗੇ।
ਜਿੱਦਾਂ ਹੁਣ ਅਸੀਂ ਆਹ ਖੰਡ ਪਾਉਣੀ ਆ ਨਾ, ਮਿਰਚ ਪਾਉਣੀ ਆ, ਮਗਜ ਲਿਆਂਦੇ ਆ। ਹਾਂਜੀ। ਤੇ ਇਹ ਪਾਵਾਂਗੇ ਵਿੱਚ ਤੇ ਫੇਰ ਹੀ ਅਗਲੇ ਨੂੰ ਸਵਾਦ ਲੱਗੂਗੀ।
ਤੇ ਅੱਜ ਫਿਰ ਦੇਖਦੇ ਆਂ, ਬਣੇ ਰਹੋ ਸਾਡੇ ਵਲੋਗ ਨਾਲ। ਤੇ ਚਟਨੀ ਜਿਹੜੀ ਆ, ਇਹ ਬਹੁਤ ਹੀ ਸਵਾਦ ਬਣਦੀ ਆ। ਪਹਿਲਾਂ ਵੀ ਇੱਕ ਦੋ ਵਾਰੀ ਮੰਮੀ ਜੀ ਨੇ ਬਣਾਈ ਆ ਤੇ ਸੱਚੀ ਬੜੀ ਸਵਾਦ। ਆਪਾਂ ਮੰਮੀ ਵੇਖਿਆ ਜਦੋਂ ਇੱਕ ਵਾਰੀ ਟਿੱਕੀਆਂ ਬਣਾਈਆਂ ਸੀ ਨਾ ਦਾਲ ਵਾਲੀਆਂ?
ਹਾਂ, ਉਦੋਂ ਬਣਾਈ ਸੀ ਮੈਂ।
ਤੇ ਬੜੀ ਸਵਾਦ ਲੈ ਵੀ ਚਟਨੀ, ਜੀ ਕਰਦਾ ਸੀ ਕੱਲੀ ਖਾਈ ਜਾਵੇ, ਪਰ ਇਹ ਚੀਜ਼ਾਂ ਜਿਹੜੀਆਂ ਵਾ ਜ਼ਿਆਦਾ ਖਾਣੀਆਂ ਵੀ ਨਹੀਂ ਚੰਗੀਆਂ ਹੈਗੀਆਂ।
ਤੇ ਅਸੀਂ ਹੁਣ ਇਹਦੇ ਵਿੱਚ ਚੀਨੀ ਪਾਉਣ ਲੱਗੇ ਆ ਤੇ ਵੈਸੇ ਗੁੜ ਦੀ ਵੀ ਬਣ ਜਾਂਦੀ ਆ।
ਹਾਂ, ਠੀਕ ਆ।
ਕੋਈ ਨਹੀਂ, ਹੁਣ ਚੀਨੀ ਦੀ ਬਣਾਉਣੀ ਦੱਸਾਂਗੇ ਤੇ ਜੇ ਤੁਸੀਂ ਕਹੋਗੇ ਫਿਰ ਗੁੜ ਵਾਲੀ ਵੀ ਦੱਸ ਦਾਂਗੇ। ਉਹੋ ਹੀ ਆ।
ਸੇਮ ਪ੍ਰੋਸੈਸ ਹੋਣਾ, ਜਿੱਥੇ ਚੀਨੀ ਪੈਂਦੀ ਉੱਥੇ ਗੁੜ ਪੈ ਜਾਣਾ। ਲਓ ਜੀ।
ਇੱਕ ਗੱਲ ਹੋਰ ਵਾ।
ਹਾਂਜੀ।
ਅਸੀਂ ਇਹਦੇ ਵਿੱਚ ਉਹ ਰੰਗ ਜਿਹੜਾ ਪਾਉਂਦੇ ਆ ਨਾ, ਜ਼ਿਆਦਾ ਰੰਗ, ਹਾਂਜੀ। ਅਸੀਂ ਉਹ ਨਹੀਂ ਪਾਉਣਾ, ਉਹ ਤੋਂ ਬਗੈਰ ਬਣਾਵਾਂਗੇ।
ਠੀਕ ਆ ਜੀ, ਹਾਂਜੀ, ਐਵੇਂ ਲਾਲ ਲਾਲ ਜੀ, ਹਾਂਜੀ।
ਵਧੀਆ ਲੱਗਦੀ ਹੈ ਨਾਲੇ ਖਾਣ 'ਚ ਵੀ ਤੇ ਓਦਾਂ ਵੇਖਣ 'ਚ ਵੀ।
ویکھیو جی۔
اوہدے اک کمنٹ وی آیا سی کہ جیہڑا کلر وا بہتا کھانا چنگا نہیں ہیگا۔
ہاں۔
بالکل، بالکل ٹھیک آ۔ چیزاں تے ساریاں نہیں کھانیاں چنگیاں، پر ایہہ آ کہ سواد انوسار جے کھادیاں جان فیر دی ایڈی کوئی گل نہیں ہوندی۔ سر، ایہہ جیہڑیاں جنیاں وی تلیاں چیزاں وا میدے توں بنیاں، میں تے چلو آپ نہیں پرہیز کردا، ایویں جھوٹھ کیوں بولنا وا۔ تے ایہہ آ کہ جے سواد انوسار، پر ایہہ چیزاں ای
نہیں، چلو کھاؤ، ڈیلی نہ کھاؤ، کھاؤ، کدے کدے کھا لو۔
ڈھڈ نہ بھرو ایہناں چیزاں نال۔ ایہناں چیزاں نال ڈھڈ نہیں بھرنا چاہیدا، سواد انوسار ای چنگیاں رہندیاں وا۔ تے پر کی کریے فیر، جدوں کھان تے آ جائیے فیر جی کردا وا وی کھائی جائیے، کھائی جائیے، رہیا نہیں جاندا۔ ویکھ لو، جداں اپنے گھر اودن ویکھیا آپاں، تسیں ممی اوہ کہن ڈئے ولاگ دے وچ، اپنے گھر کوئی پھل فروٹ پیا ہووے تے اوہ کھان نوں جی نہیں کردا، سموسے پئے ہون تے آپاں منٹ چ بھج کے پھڑ
اوہ ایہناں نوں کٹ کے دئیے نا، ایہہ فیر کھاندے آ۔
تے ویکھ لو نا کداں نیگیٹیویٹی آ سارے پاسے۔
سموسے پئے ہون، پکوڑے پئے ہون تے منٹو منٹ چک کے کھا لیندے آپے۔
سموسے بھاویں پرسوں چوتھ دے دے دیو، اوہ وی گرم کر کے نا، تیل سپیشل کڑاہی وچ پا کے تے اوہناں نوں گرم کر کے کھان گے۔ کمنٹ کریو میرے نال کیہڑے کیہڑے ایگری آ، کیونکہ آپاں تے ہیگے ای آ، ہن کی کریے، جھوٹھ نہیں بولنا۔
پر کھانے نہیں چاہیدا، تیل نہیں اینا کھانا چاہیدا۔
ہاں جی، ہاں جی۔ تے چلو کوئی نہیں۔
تے اگے تیل چ ہوندے آ تے ہور ਤੇਲ پا کے تے فیر ایہناں وچ تیل بھر جاندا۔
حوصلہ فیر ایتھوں آ جاندا وا وی چار دن زندگی دے آ۔
اک تے ایہہ آ نا وی جیہڑا گھر دے سارے ممبر کھاندے ہون تے دوجے دا وی جی کردا۔ ہن اسیں گھٹ ای کھاندے آں تے ہن ایہہ اکلا کھاندا۔
صحیح گل آ۔ آہ جیہڑی گل تسیں کہی اے نا،
تے تینوں گھٹنا چاہیدا نا فیر ویکھ کے ساڈے ول، توں ہور ودھدا جاندا۔
اوہ جدوں کتے بندہ شہر جاندا نا، فیر اوتھے رہیا نہیں جاندا جا کے، اوتھوں فیر جی کردا کوئی نہ کوئی چیز گھر آ ای جائے۔
تے جدوں، نہیں، بندہ جدوں شہر جاندا تے بندہ پچھے ایہنوں وی جے بندہ روز شہر چل جائے تے فیر کھائی جاوے اوتھوں۔
نہیں، ایداں ہونا چاہیدا، جتھے لگیاں ہوندیاں نا ریڑھیاں، اوتھے جاں بندہ کالی عینک لا لے جاں پٹی بنھ لے۔
نہیں، اودھر ویکھے ای نہ، ہے نا؟
چلو۔
چلو، اگے ودھو فیر۔
ساڈے ایتھے پتا کی کردے آ، جیہڑی ریڑھی تے زیادہ جنے کھلوتے ہون نا، اوتھے آہندے ایہدے سواد ہونے آ، ایہکوں کھانے آ، ایہکوں زیادہ جنے کھلوتے آ۔
تے اوہ ویلا، اوہ جدوں تک اسیں کھا نہیں لینے، اوہ توں پہلاں والا ای اینا کو زیادہ اوتھے اوہ اٹریکٹ ہوندا نا من اوہناں چیزاں ول وی لے وی ہن کھا کے جانے آ، فیر نہیں بندہ پچھے ہٹ سکدا۔ تے جدوں کھا کھو لینے نا، جدوں اوتھوں ریڑھیاں توں ارے نوں آؤنا پیسے دے کے، فیر سوچنا یار ایویں ای کھا لئے آ، نہ وی کھاندے ٹھیک سی، پر ہے نا، میرے نال بڑی واری ایداں ہویا۔ مونہہ دا سواد ای آ ایہہ
تے جدوں کھا لیندے آ تے فیر توں کہنا ہائے ہائے ایویں کھادے آ نا۔
تے ہن فیر ایہنوں کنا ٹائم آپاں؟
ایہنوں لگ ای جانا 15-20 منٹ، رجھوگا، ابالا آؤگا فیر ای آ نا۔
اچھا، ایہنوں 15-20 منٹ ایداں ای ابالنا، ہے نا؟
ہاں، تے آہ رکھے اسیں وچ، جدوں فیر اسیں پاواں گے نا، تے اوہ بن جوگی تے فیر اسیں آہ دساں گے۔
ٹھیک آ۔ چلو جی دوستو، بنے رہو ساڈے ولاگ دے نال۔ تے ایہہ ہن 15-20 منٹ ایہنوں لگن گے، ہے نا، ابلن وچ۔
اودوں ایہنے گاڑھی ہو جانا، ہے نا؟
گاڑھی ہو جانا وا تے چینی چونی وغیرہ سارا کجھ بعد چ پاؤنا، ہے نا؟
ہاں، اوہ جو
ٹھیک آ۔ چلو، جدوں
سارا کجھ۔
تے جے ہنے ای آپاں کھنڈ پا تی فیر تے اوہ چاہنی بن جانی تے تاراں چھڈن لگ پینی زیادہ۔ ہاں۔ فیر اوہ جڑن لگ پینی اے نا۔
ہاں جی، ہاں جی۔ چلو ٹھیک آ جی، ملدے آں تہانوں اگلے سٹیپ تے۔
ہاں جی، لو جی، تسیں دیکھ سکدے آ ਇਮਲੀ ਜਿਹੜੀ ਆ ਉਹ ਪੱਕ ਚੁੱਕੀ ਆ।
ਗਾੜ੍ਹੀ ਹੋ ਗਈ ਆ।
ਗਾੜ੍ਹੀ ਹੋ ਗਈ ਆ ਨਾ۔ ਮੈਨੂੰ ਨਹੀਂ ਪਤਾ ਹੁਣ।
ਬਸ ਬਣ ਚੱਲੀ ਚਟਨੀ।
ਤੇ ਸ਼ੈਫ ਅਜੇ ਸਾਡੇ ਚੁੱਪ ਵਾ, ਇਸ ਕਰਕੇ ਮੈਂ ਬੋਲ ਰਿਹਾ ਸੀ।
ਚੁੱਪ ਕੀ ਹੋਣਾ, ਵਿੱਚ ਪਾਈਏ ਖੰਡ ਖੁੰਡ ਜੋ ਪਾਉਣੀ।
ਚਲੋ ਜੀ, ਹੁਣ?
ਹੁਣ ਆਹ ਇੱਕ ਕਟੋਰੀ ਖੰਡ ਦੀ ਲਈ, ਉਹ ਪਾ ਦਾਂਗੇ।
ہاں جی۔
ਤੇ ਥੋੜ੍ਹੀ ਜਿਹੀ ਲਾਲ ਮਿਰਚ, ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਅਸੀਂ ਤਾਂ ਆਪਣੇ ਹਿਸਾਬ ਨਾਲ ਪਾ ਲਈ।
ਨਮਕ।
ਨਮਕ।
ਇਹ ਵੀ ਸਵਾਦ ਅਨੁਸਾਰ ਹੈ ਨਾ?
ਹਾਂ, ਜਿੰਨਾ ਤੁਸੀਂ ਖਾਣਾ।
ਲਓ।
ਇਹ ਫਿਰ ਇਹਦੇ ਵਿੱਚ ਚੀਨੀ ਵੀ ਪਾਈ ਤੇ ਉਹ ਵੀ ਪਾਈ, ਖੱਟੀ ਮਿੱਠੀ ਬਣਨੀ।
ਖੱਟੀ ਮਿੱਠੀ।
ਵਾਹ ਜੀ ਵਾਹ। ਕਮੈਂਟ ਕਰਕੇ ਦੱਸੋ ਤੁਸੀਂ, ਠੀਕ ਆ? ਤੇ
ਕਲਰ ਨਹੀਂ ਪਾਇਆ ਅਸੀਂ, ਕਲਰ ਤੋਂ ਬਗੈਰ ਹੀ ਬਣਾਈ ਆ।
ਹਾਂਜੀ, ਇਹ ਵਾਲੀ ਚਟਨੀ ਮੈਨੂੰ ਲੱਗਦਾ ਵਾ ਵੀ ਬਹੁਤ ਵੀਰ ਭੈਣ ਤੁਹਾਡੇ ਚੋਂ ਨਹੀਂ ਹਨਾ ਟਰਾਈ ਕਰਦੇ ਹੋਣੇ, ਜੇ ਜ਼ਿਆਦਾ ਉਹੀ ਟਰਾਈ ਕਰਦੇ ਪਿਆਜ਼ਾਂ ਵਾਲੀ, ਹਨਾ ਅਮਨ?
ਜਿਹੜੀ ਛੇਤੀ ਬਣ ਸਟੋਰ ਕਰਕੇ ਵੀ ਰੱਖ ਸਕਦੇ ਆ।
ਹਾਂ, ਜਿਹੜੀ ਛੇਤੀ ਬਣ ਜਾਂਦੀ।
ਇਹਨੂੰ ਬੱਚੇ ਵੀ ਖਾਂਦੇ ਆ, ਮਿੱਠੀ ਚਟਨੀ।
ਹਾਂਜੀ।
ਬੱਚੇ ਖੁਸ਼ ਹੋ ਕੇ ਨਹੀਂ, ਨਹੀਂ, ਮੈਂ ਬੱਚੇ ਜਿਹੜੇ ਖੁਸ਼ ਹੋ ਕੇ ਖਾਂਦੇ ਆ।
ਇਹਨੂੰ ਮੰਮੀ ਇਹਦੇ ਬੱਚੇ ਵੀ ਖਾਂਦੇ ਆ। ਹਾਂ, ਹਾਂ, ਇਹ ਗੱਲ ਹੈਗੀ ਆ।
ਹਾਂ, ਉਹ ਚ ਮਿਰਚਾਂ ਮੁਰਚਾਂ ਪਾਈਆਂ ਹੁੰਦੀਆਂ ਨਾ, ਬੱਚੇ ਨਹੀਂ ਖਾਂਦੇ।
ਤੇ ਇੱਕ ਮੰਮੀ ਜੀ ਅਰਾਰੋਟ ਦੀ ਵੀ ਬਣਦੀ ਆ ਨਾ।
ਉਹ ਨਹੀਂ ਚੰਗੀ ਹੁੰਦੀ ਹੈ ਨਾ।
ਉਹ ਨਾਲੇ ਉਹ ਸਟੋਰ ਕਰਕੇ ਵੀ ਨਹੀਂ ਰੱਖ ਸਕਦੇ।
ਉਹ ਇੱਕ ਦੋ ਦਿਨ ਵਾਸਤੇ ਠੀਕ ਰਹਿੰਦੀ, ਬਾਕੀ ਉਹ ਖਰਾਬ ਹੋ ਜਾਂਦੀ ਆ। ਇਹਨੂੰ ਭਾਵੇਂ ਤੁਸੀਂ ਮਹੀਨਾ ਇੱਕ ਰੱਖ ਲਓ, ਇਹ ਖਰਾਬ ਨਹੀਂ ਹੋਣੀ।
ਹੈਂ, ਮਹੀਨਾ ਇੱਕ ਰੱਖ ਲਓ।
ਹੋਰ।
ਫੇਰ ਤੇ ਚਟਣੀ ਵਧੀਆ ਹੈ।
ਮਹੀਨਾ ਇੱਕ ਖਾ ਲਓ ਤੇ ਬਾਅਦ ਚ ਹੋਰ ਬਣਾ ਲਓ।
ਨਾਲੇ ਮੰਮੀ ਜੀ, ਉਹ ਵਾਲੀ ਚਟਣੀ ਜਿਹੜੀ ਕਹਿਣ ਡਏ ਆ ਪਿਆਜ਼ ਵਾਲੀ, ਹਾਂ। ਉਹ ਜ਼ਿਆਦਾ ਚਿਰ, ਜ਼ਿਆਦਾ ਨਹੀਂ ਸਵਾਦ ਲੱਗਦੀ ਹੈ ਨਾ, ਤੇ ਇਹ ਵਾਲੀ ਚਟਣੀ ਜਿੰਨਾ ਮਰਜ਼ੀ ਖਾਈ ਜਾਓ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ, ਪਰ ਹੱਦ ਤੋਂ ਵੱਧ ਨਾ ਹੀ ਖਾਈਏ ਤੇ ਵਧੀਆ ਗੱਲ ਆ। ਬਾਕੀ ਜਦੋਂ ਬਣਦੀ ਆ ਫਿਰ। ਸੱਚ ਜਿਹੜੀ ਮੈਂ ਗੱਲ ਦੱਸਣੀ ਸੀ।
ਉਹ ਜਿਹੜੀ ਚਟਨੀ ਆ ਨਾ ਪਿਆਜ਼ਾਂ ਵਾਲੀ, ਉਹ ਉਹਨਾਂ ਸਵਾਦ ਲੱਗਦੀ, ਜਿੱਦਾਂ ਭਟੂਰੇ ਹੋਏ ਉਹਨਾਂ ਨਾਲ ਸਵਾਦ ਲੱਗਦੀ, ਪੂੜੀਆਂ ਨਾਲ ਸਵਾਦ ਲੱਗਦੀ ਆ।
ਨਾਲੇ ਜਿਹੜੀ ਮੈਂ ਗੱਲ ਦੱਸਣੀ ਸੀ, ਉਹ ਵੀ ਦੱਸ ਦਿੰਨੇ ਆ ਨਾਲੇ ਹੁਣ, ਹਨਾ, ਉਦੋਂ ਨੂੰ ਉਹ ਬਣ ਜੂਗੀ ਚਟਣੀ। ਮੈਂ ਇਹ ਗੱਲ ਦੱਸਣੀ ਸੀ, ਆਪਣੇ ਜਿਹੜੇ ਮਟਰ ਨਹੀਂ ਹੁੰਦੇ ਖਾਣ ਵਾਲੇ, ਲੂਣ ਵਾਲੇ, ਹਨਾ, ਤੇ ਉਹਨਾਂ ਨਾਲ ਇੱਕ ਵਾਰੀ ਇਹ ਵੀ ਖਾਧੀ ਸੀ ਨਾ ਇਹ ਵਾਲੀ ਚਟਣੀ, ਤੇ ਕਿੰਨੀ ਸਵਾਦ ਲੱਗੀ ਸੀ। ਹਾਂ। ਹਨਾ, ਸਾਰੇ ਵੀਰ ਭੈਣ ਕਮੈਂਟ ਕਰਕੇ ਦੱਸਿਓ, ਏਦਾਂ ਕਦੀ ਕਿਸੇ ਨੇ ਕੀਤਾ? ਤੇ ਜੇ ਕੀਤਾ ਵਾ ਤੇ ਕਮੈਂਟ ਕਰਿਓ। ਆਪਾਂ ਬਹੁਤ ਕੁਝ ਚਲਾਇਆ ਵਾ ਤੁਹਾਡੇ ਸਾਹਮਣੇ, ਅਸੀਂ ਪਕੌੜਿਆਂ ਵਾਲੀਆਂ ਰੋਟੀਆਂ ਵੀ ਬਣਾ ਲਈਆਂ। ਤੇ ਬਾਕੀ ਇਹ ਆ ਕਿ ਇਹ ਚਟਣੀ ਨਾਲ ਨਾ ਉਹ ਮਟਰੀ ਖਾ ਕੇ ਵੇਖਿਓ ਕਿਤੇ, ਆਏ ਹਾਏ ਹਾਏ, ਨਜ਼ਾਰਾ ਕਿਤੇ, ਨਾਲ ਚਾਹ, ਬਹੁਤ ਹੀ ਸਵਾਦ ਬਣਦੀ ਆ। ਆਪਾਂ ਹੁਣ
ਆਹ ਚਟਨੀ ਨਾਲ ਜੇ ਹੋਰ ਸਵਾਦ ਲੱਗਣੇ ਆ।
ਇਸੇ ਚਟਣੀ ਨਾਲ ਕਹਿਣ ਡਿਆ ਮੈਂ। ਅੱਛਾ, ਇਸੇ ਚਟਣੀ ਦੀ ਗੱਲ ਕਰਨ ਡਿਆ।
ਅੱਗੇ ਉਹ ਕੈਚਅਪ ਨਾਲ ਖਾਧੇ ਸੀ ਨਾ, ਹੁਣ ਮੰਮੀ ਕਹਿੰਦੇ ਇਹਨਾਂ ਨਾਲ ਹੋਰ ਸਵਾਦ ਲੱਗਣੀ ਆ।
ਹਾਂ।
ਇਹਦੇ ਨਾਲ, ਹਾਂਜੀ, ਕੈਚਅਪ ਨਾਲ ਵੀ ਆ ਪਰ ਗੱਲ, ਪਰ ਇਹਦੇ ਨਾਲ ਹੋਰ ਗੱਲ ਬਣ ਜਾਂਦੀ ਆ। ਤੇ ਇਹਦੇ ਨਾਲ ਮੈਂ ਟਰਾਈ ਅਜੇ ਪਹਿਲੀ ਵਾਰੀ ਕਰਨੇ ਆ, ਤੇ ਉਹ ਮੈਂ ਕੈਚਅਪ ਨਾਲ ਕੀਤੇ ਸੀ। ਤੇ ਤੁਸੀਂ ਵੀ ਸਾਰੇ ਜਾਣੇ, ਠੀਕ ਆ, ਜ਼ਰੂਰ ਕਰਿਓ ਤੇ ਮੈਨੂੰ ਫਿਰ ਕਮੈਂਟ ਕਰਿਓ। ਮੈਂ ਆਸ ਕਰਦਾ ਤੁਹਾਨੂੰ ਕਿਸੇ ਨੂੰ ਵੀ ਮਾੜੀ ਨਹੀਂ ਲੱਗੂਗੀ, ਸਵਾਦ ਹੀ ਲੱਗੂਗੀ ਜੇ ਲੱਗੂਗੀ ਤੇ। ਤੇ ਜ਼ਰੂਰ ਕਮੈਂਟ ਕਰਿਓ, ਠੀਕ ਆ। ਆਪਣੇ ਵੱਖਰੇ ਅਸੀਂ ਕੱਢਦੇ ਰਹਿੰਦੇ ਤਰੀਕੇ ਤਰੂਕੇ।
ਅਸੀਂ ਤੇ ਉਹਨਾਂ ਵੀ ਜਿਹੜੀਆਂ ਫੁੱਲ ਵੜੀਆਂ ਹੁੰਦੀਆਂ ਸੀ, ਉਹਨਾਂ ਵੀ ਰੋਟੀ ਖਾ ਲੈਂਦੇ ਆ।
ਹਾਂ, ਭੁੱਖ ਲੱਗੀ ਹੋਵੇ ਸੀ, ਆਪਾਂ ਜੋ ਆਉਂਦਾ ਲੈ ਜਾਂਦੇ ਅੰਦਰ।
ਚਟਨੀ ਬਣ ਗਈ ਸਾਡੀ, ਤਾਂ ਮੈਂ ਹੁਣ ਮਗਜ ਵੀ ਪਾ ਦੇਣ ਲੱਗੀ ਵਿੱਚ।
ਅੱਛਾ, ਹੋ ਗਈ ਆ ਰੈਡੀ?
ਹੋਰ।
ਲਓ ਜੀ, ਨਾਲ ਹੀ ਮਗਜ ਪਾ ਤੇ ਹਨਾ।
ਨਾਲ ਹੀ ਕਰਤਾ ਗੈਸ ਬੰਦ।
ਇੰਨਾ ਟਾਈਮ ਵੈਸੇ ਲੱਗਾ ਨਹੀਂ ਆ ਅਮਨ, ਜਿੰਨਾ ਹਨਾ ਅਸੀਂ ਕਹਿਣ ਡਏ ਸੀ, ਸੇਮ ਪ੍ਰੋਸੀਜਰ ਆ। ਤੇ ਬਾਕੀ ਹਾਂ, ਰਿੱਝਣ ਤੇ ਟਾਈਮ ਲੱਗਾ ਵਾ, ਬਾਕੀ ਤੇ ਸਾਰਾ ਕੁਝ ਓਕੇ ਹੀ ਆ।
15 ਮਿੰਟ ਉਹ ਰਿੱਝਣ ਤੇ ਹੀ ਟਾਈਮ ਬਸ ਗੈਸ ਹੋ ਗਿਆ ਬੰਦ।
ਹੋਰ।
ਨਹੀਂ ਨਹੀਂ ਅਮਨ, ਅਸੀਂ ਆਪ ਕੀਤਾ ਵਾ।
ਨਹੀਂ, ਉਹ ਹੀ ਕਿ ਗੈਸ ਬੰਦ ਕਰਤਾ ਕਿ ਹੋ ਗਈ ਹੁਣ।
ਤੇ ਲਓ ਜੀ, ਆਓ ਹੁਣ ਦੇਖੀਏ ਫਿਰ ਇਹਦਾ ਇਮਲੀ ਵਾਲੀ ਚਟਨੀ ਦਾ ਇੰਟਰਫੇਸ। ਤੇ ਗਰਮਾ ਗਰਮ ਕੌਲੀ ਦੇ ਵਿੱਚ ਪਾ ਲਈ ਆ ਮੰਮੀ ਜੀ ਨੇ। ਤੇ ਅਜੇ ਇਹਨੂੰ ਅਸੀਂ ਖਾਵਾਂਗੇ ਨਹੀਂ, ਕਿਉਂਕਿ ਕੋਈ ਚੀਜ਼ ਹੈ ਨਹੀਂ ਨਾਲ ਸਾਡੇ ਖਾਣ ਨੂੰ।
ਜਿਹੜਾ ਕਲਰ ਵਾ ਨਾ, ਉਹ ਬਸ ਵੇਖਣ 'ਚ ਹੀ ਵਧੀਆ ਲੱਗਦੀ ਆ, ਪਰ ਹੁੰਦੀ ਤੇ ਇਦਾਂ ਦੀ ਆ। ਹਾਂ। ਹਨਾ?
ਨਹੀਂ, ਪਰ ਅਸੀਂ ਕਲਰ ਨਹੀਂ ਯੂਜ਼ ਕੀਤਾ। ਬਾਕੀ ਇੱਥੇ ਸਾਡੇ ਕੋਲ ਇੱਕ ਹੋਰ ਚੀਜ਼ ਆਪਾਂ ਯੂਜ਼ ਕਰਨੀ, ਕਰਨਾ ਤੇ ਗੁੜ ਹੀ, ਪਰ ਉਹ ਫਿਲਹਾਲ ਅਜੇ ਤੱਕ ਅਵੇਲੇਬਲ ਸਾਡੇ ਕੋਲ ਨਹੀਂ ਹੈਗਾ, ਹਨਾ? ਉਹਦੇ ਕਰਕੇ ਤੇ ਆਪਾਂ ਉਹ ਵੀ ਯੂਜ਼ ਕਰ ਸਕਦੇ ਹਾਂ, ਪਰ ਵੈਸੇ ਤੇ ਯੂਜ਼ ਉਹ ਕਰਨਾ ਚਾਹੀਦਾ। ਚਲੋ ਕੋਈ ਗੱਲ ਨਹੀਂ। ਤੇ ਆਹ ਵੇਖੋ ਤੁਸੀਂ, ਚੈੱਕ ਕਰੋ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦੀ ਲੱਗਣ ਡਈ ਆ ਫਿਰ, ਹੈਂ। ਤੇ ਇਹ ਜਦੋਂ ਠੰਡੀ ਹੋ ਜੇ ਤੇ ਹੋਰ ਸਵਾਦ ਲੱਗਣ ਲੱਗ ਪੈਂਦੀ ਆ। ਜੇ ਇਹਦੇ ਨਾਲ ਟਿੱਕੀਆਂ ਹੋਣ ਨਾ, ਹੈਂ ਮੰਮੀ ਜੀ? ਤੇ ਹਨਾ?
ਤੇ ਮਜ਼ਾ ਹੀ ਆ ਜਾਏ।
ਮਜ਼ਾ ਹੀ ਆ ਜਾਏ, ਪਰ ਹੈ ਨਹੀਂ ਆ, ਹੈ ਨਹੀਂ ਆ ਪਰ। ਚਲੋ ਕੋਈ ਨਹੀਂ, ਉਹ ਵੀ ਟਰਾਈ ਕਰਾਂਗੇ ਆਪਾਂ, ਦਾਲ ਵਾਲੀਆਂ ਟਿੱਕੀਆਂ, ਠੀਕ ਆ। ਤੇ
ਜਦੋਂ ਵੀ ਕੋਈ ਚੀਜ਼ ਅਸੀਂ ਬਣਾਵਾਂਗੇ, ਉਹ ਅਸੀਂ ਇਹ ਨਾਲ ਵਰਤਾਂਗੇ।
ਇਹਦੇ ਨਾਲ ਅਸੀਂ ਸਰਵ ਕਰਾਂਗੇ ਜਾਂ ਖਾਵਾਂਗੇ। ਤੇ ਬਾਕੀ ਜਰੂਰ ਸਾਰੇ ਜਣੇ ਟਰਾਈ ਕਰਿਓ, ਠੀਕ ਆ। ਜੇ ਜਿਨ੍ਹਾਂ ਨੇ ਟਰਾਈ ਕੀਤੀ ਆ, ਉਹ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਬਣਦੀ ਆ। ਤੇ ਬਾਕੀ ਜਿਨ੍ਹਾਂ ਨੇ ਨਹੀਂ ਬਣਾਈ
ਅਜੇ ਤੱਕ, ਕਲਰ ਵੀ ਵੈਸੇ ਸੋਹਣਾ ਲੱਗਣ ਡਿਆ ਏ ਨਾ।
ਹਾਂਜੀ, ਜਰੂਰ ਜਰੂਰ ਸਾਨੂੰ ਕਮੈਂਟ ਕਰਕੇ ਦੱਸਿਓ, ਹਨਾ। ਹਾਂਜੀ।
ਮੈਂ ਕਲਰ ਵੀ ਸੋਹਣਾ ਲੱਗਣ ਡਿਆ ਈ।
ਇਹ ਇਦਾਂ ਵਿਖਾਉਂਦੇ ਆ ਕਲਰ। ਹਾਂਜੀ, ਲਓ ਜੀ।
ਇਹ ਅਜੇ ਜਦੋਂ ਠੰਡੀ ਹੋ ਗਈ, ਹੋਰ ਸੰਘਣੀ ਹੋ ਜਾਣੀ ਆ।
ਹਾਂ, ਅੱਛਾ, ਜਦੋਂ ਠੰਡੀ ਹੁੰਦੀ ਗਈ, ਸੰਘਣੀ ਹੋ ਜਾਂਦੀ ਆ ਨੀ?
ਹਾਂ।
ਗਰਮ ਆ ਨਾ।
ਨਹੀਂ, ਮਾੜੀ ਮੋਟੀ ਹੋ ਹੀ ਜਾਣੀ ਆ।
ਨਹੀਂ, ਬਾਕੀ ਬਹੁਤ ਵਧੀਆ ਵਾ ਇਹਦਾ ਟੈਕਸਚਰ, ਜ਼ਿਆਦਾ ਵੀ ਨਾ
ਤੇ ਸਭ ਤੋਂ ਵਧੀਆ ਇਹਦੀ ਇਹ ਗੱਲ ਆ ਕਿ ਅਸੀਂ ਇਹਨੂੰ ਰੱਖ ਸਕਦੇ ਆਂ, ਹਨਾ, ਲੰਬੇ ਟਾਈਮ ਤੱਕ।
ਗੱਲ ਤੇ ਹਾਂ ਵਾ ਵਿੱਚ, ਹਨਾ।
ਤੇ ਜਿਹੜੀ ਦੂਸਰੀ, ਜਿਹੜੀ ਅਰਾਰੋਟ ਦੀ ਹੁੰਦੀ ਆ, ਉਹ ਇੰਨਾ ਚਿਰ ਤੱਕ ਰਹਿੰਦੀ ਨਹੀਂ ਆ। ਤੇ ਬਾਕੀ ਸ਼ੈਫ ਦੱਸਣਗੇ।
ਸ਼ੈਫ ਨੇ ਕੀ ਦੱਸਣਾ, ਸ਼ੈਫ ਨੇ ਸਾਰਾ ਕੁਝ ਬਣਾ ਕੇ ਦੱਸ ਦਿੱਤਾ ਹੋਇਆ ਵਾ, ਹੈਂ। ਤੇ ਸਾਰੇ ਜਾਣੇ ਹੁਣ
ਮੈਂ ਤੇ ਇਹੋ ਹੀ ਕਹਿਣਾ ਹੁਣ ਵੀ ਜਿੱਦਾਂ ਸਾਡੇ ਪਹਿਲੇ ਵਲੋਗ ਨੂੰ ਪਿਆਰ ਦਿੱਤਾ, ਇਦਾਂ ਹੀ ਇਹਨੂੰ ਦਿਓ। ਤੇ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂਜੀ, ਬਹੁਤ ਸੋਹਣਾ ਪਿਆਰ ਦੇਣ ਡਏ ਆ ਤੁਸੀਂ ਪਿਛਲੇ ਵੀ ਵਲੋਗਾਂ ਨੂੰ, ਤੇ ਆਸ ਕਰਦਾ ਹੁਣ ਤੁਸੀਂ ਸਾਰੇ ਆਉਣ ਵਾਲੇ ਵਲੋਗਾਂ ਨੂੰ ਵੀ ਪਿਆਰ ਦਓਗੇ ਤੇ ਆਪਾਂ ਵੀ ਸੋਹਣੇ ਸੋਹਣੀਆਂ ਰੈਸਪੀਆਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ।
ਹੋਰ ਲੈ ਕੇ ਆਵਾਂਗੇ।
ਤੇ ਹਾਂਜੀ ਹਾਂਜੀ, ਕਿੱਥੋਂ ਲਿਆਉਂਗੇ ਇਹ ਵੀ ਦੱਸ ਦਿਓ।
ਆਪਣੇ ਮਨ ਚੋਂ ਕੱਢੂੰਗੀ।
ਮੈਂ ਪਾਣੀ ਝੋਲੇ 'ਚ ਪਾਈਆਂ ਹਰੇ।
ਨਹੀਂ, ਮੈਂ ਆਪਣੇ ਮਨ ਚੋਂ ਕੱਢ ਕੇ ਫੇਰ ਬਣਾਉਣੀ ਆ।
ਹਾਂ, ਨਹੀਂ, ਬਿਲਕੁਲ ਹਨਾ। ਬਾਕੀ ਆ ਕਿ
ਪਤਾ ਕੀ, ਹਰੇਕ ਦੇ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ।
ਹਾਂ, ਬਾਕੀ ਆ ਕਿ ਸਾਰੀਆਂ ਆਪਾਂ ਇਹ ਨਹੀਂ ਕਹਿੰਦੇ ਅਸੀਂ ਸਾਰਾ ਕੁਝ ਆਪਣੇ ਕੋਲੋਂ ਹੀ ਡਏ ਆ ਕਰਨ, ਵੇਖ ਵੇਖ ਕੇ ਵੀ ਕਰਦੇ ਆ ਜ਼ਿਆਦਾ ਤੇ ਵੇਖ ਕੇ। ਹੁਣ ਕਾਪੀ ਅੱਜ ਕੱਲ੍ਹ ਯਾਰ ਸਿੱਖਦਾ ਕਿਹੜਾ ਵਾ, ਸਿੱਖ ਕੇ, ਸੱਚ ਸੌਰੀ, ਸਾਰੇ ਜਣੇ ਸਿੱਖ ਕੇ ਹੀ ਕਰਦੇ ਆ, ਹਨਾ। ਤੇ ਜੰਮਦੇ ਨੂੰ ਤੇ ਕੋਈ ਚੀਜ਼ ਵੀ ਨਹੀਂ ਆ ਜਾਂਦੀ ਹੈਗੀ ਵੀ ਜਾਂ ਤੇ ਜੰਮਦੇ ਨੂੰ ਕੋਈ ਚੀਜ਼ ਬਣਾਉਣੀ ਆਉਂਦੀ ਹੋਵੇ ਵੀ ਆਪਣੀ ਮੰਮੀ ਕੋਲ ਸਿੱਖੂਗਾ, ਭੈਣ ਕੋਲ।
ਗੱਲਾਂ ਵੀ ਹੁਣ ਅਸੀਂ ਆਪਣੇ ਮਾਂ ਪਿਓ ਕੋਲ ਸਿੱਖਦੇ ਫੇਰ ਹੀ ਕਰਦੇ ਆ।
ਹਾਂ, ਉਹ ਵਾਲ ਮੰਮੀ ਸਹੀ ਕਰੋ ਆਪਣੇ ਉੱਪਰ।
ਮੈਨੂੰ ਨਾ ਸ਼ੁਰੂ ਤੋਂ ਸ਼ੌਂਕ ਹੀ ਆ ਚੀਜ਼ਾਂ ਦਾ।
ਹਾਂਜੀ, ਹਾਂਜੀ।
ਮੰਮੀ ਕੋਲ ਜਿਹੜੀ ਚੀਜ਼ ਮਰਜ਼ੀ ਬਣਾ ਲਓ, ਜਿਹੜੀ ਨਾ ਵੀ ਨਾ ਹੁੰਦੀ ਹੋਊਗੀ, ਉਹ ਵੀ ਮੰਮੀ ਨੇ ਬਣਾ ਦੇਣੀ ਆ, ਜੇ ਕੋਈ ਨਾ ਲਵੇ ਸਹੀ।
ਹਾਂ, ਸਹੀ ਗੱਲ ਹੈ। ਭਾਵੇਂ ਕਦੀ ਟਰਾਈ ਕੀਤੀ ਨਾ ਹੋਵੇ, ਆਪੇ ਬਣਾ ਕੇ ਵੇਖਣਗੇ ਤੇ ਉਹ ਚੀਜ਼ ਏਦਾਂ ਲੱਗਦੀ ਜਿੱਦਾਂ ਨਾ ਇਹ ਚੀਜ਼ ਦੇ ਮਾਹਿਰ ਹੋਣ।
ਕਿਸੇ ਵੇਲੇ ਮੈਂ ਬਣਾ ਕੇ ਤੇ ਫੇਰ ਅਮਨ ਨੂੰ ਆਵਾਜ਼ ਮਾਰਦੀ ਹੁੰਦੀ ਆ ਵੀ ਅਮਨ ਆ ਜਾਓ ਹੁਣ।
ਹਾਂ, ਤੇ ਬਾਕੀ ਸਾਰੇ ਜਾਣੇ ਹੁਣ ਜ਼ਰੂਰ ਟਰਾਈ ਕਰਿਓ, ਠੀਕ ਆ। ਤੇ ਆਪਾਂ ਇਹ ਚਟਣੀ ਦੇ ਨਾਲ ਕੋਈ ਰੈਸਿਪੀ ਵੀ ਸ਼ੇਅਰ ਕਰਾਂਗੇ, ਉਹਦੇ ਨਾਲ ਤੁਹਾਨੂੰ ਸਰਵ ਕਰਕੇ ਵਿਖਾਵਾਂਗੇ, ਠੀਕ ਆ। ਤੇ ਬਣੇ ਰਹੋ ਫਿਰ ਸਾਡੇ ਵਲੋਗਾਂ ਦੇ ਨਾਲ। ਧੰਨਵਾਦ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।